ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਜੀ ਗੁਰੂ ਘਰ ਫਲੈਰੋ ਤੇ ਅੱਜ ਹੈਗੇ ਇੱਥੇ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਪਚੱਤਰਵੀਂ ਬਰਸੀ ਤੇ ਉਹਦੇ ਵਿੱਚ ਪ੍ਰੋਗਰਾਮ ਹੋ ਰਹੇ ਆ। ਤੇ ਚਲੋ ਤੁਹਾਨੂੰ ਕਰਾਉਂਦੇ ਆ ਸਾਰਿਆਂ ਨੂੰ ਦਰਸ਼ਨ, ਜੋ ਵੀ ਪ੍ਰੋਗਰਾਮ ਆ। ਚਲੋ।
ਦੇਵੇ ਜਿਨ੍ਹਾਂ ਦਾ ਰਾਖਾ ਆਪ ਹੋਵੇ, ਤੱਤੀ ਵਾ ਵੀ ਲੱਗਣ ਨਾ ਦੇਵੇ। ਜਿਨ੍ਹਾਂ ਦਾ ਰਾਖਾ ਆਪ ਹੋਵੇ, ਤੱਤੀ ਵਾ ਵੀ ਲੱਗਣ ਨਾ ਦੇਵੇ। ਜਿਨ੍ਹਾਂ ਦਾ ਰਾਖਾ ਆਪ ਹੋਵੇ, ਤੱਤੀ ਵਾ ਵੀ ਲੱਗਣ ਨਾ ਦੇਵੇ। ਜਿਨ੍ਹਾਂ ਦਾ ਰਾਖਾ ਆਪ ਹੋਵੇ, ਵੀ ਲੱਗਣ ਨਾ ਦੇਵੇ। ਬੋਲੋ ਗੱਜ ਕੇ। ਦਾਤਾ ਜੀ ਜਿਨ੍ਹਾਂ ਦਾ ਰਾਖਾ ਆਪ ਹੋਵੇ, ਦਾਤਿਆ ਜਿਨ੍ਹਾਂ ਦਾ ਰਾਖਾ ਆਪ ਹੋਵੇ, ਦਾਤਾ ਜੀ ਜਿਨ੍ਹਾਂ ਦਾ ਰਾਖਾ ਆਪ ਹੋਵੇ, ਦਾਤਿਆ ਜਿਨ੍ਹਾਂ ਦਾ ਰਾਖਾ ਆਪ ਹੋ ਗਿਆ, ਰਾਖਾ ਆਪ ਹੋ ਗਿਆ, ਦਾਤਾ ਜੀ ਜਿਨ੍ਹਾਂ ਦਾ ਰਾਖਾ ਆਪ ਹੋ ਗਿਆ, ਦਾਤਾ ਜੀ ਰਾਖਾ ਆਪ ਹੋ ਗਿਆ, ਦਾਤਾ ਜੀ ਜਿਨ੍ਹਾਂ ਦਾ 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 ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ, ਤੱਤੀ ਵਾ ਵੀ ਲੱਗਣ ਨਾ ਦੇਵੇ।
ਸ਼੍ਰੀਮਾਨ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਜਿਨ੍ਹਾਂ ਦੀ ਦੁੰਨਾ ਸਿੰਘ ਵਿੱਚ ਲੱਗੀਆਂ ਸੀ ਰੌਣਕਾਂ, ਧਾਰ ਕੇ ਜਨਮ ਸਾਰਾ ਪਿੰਡ ਰੁਸ਼ਨਾ ਲਿਆ, ਪੂਰਨ ਸੀ।
ਚਲੋ ਆ ਜਾਓ, ਆ ਜਾਓ।
ਬਾਅਦ ਚ ਦੇਖਣਾ।
ਰੱਖ ਲੈ ਜੋਤ ਕੋ ਲਾਗੇ ਤਾਂ ਹਾਂ।
ਅੱਗੇ ਬਈ ਉਹ ਮੈਂਗੋ ਸ਼ੇਕ ਦਾ ਲੰਗਰ ਲਾਇਆ, ਫਿਰ ਕੋਨੇ ਦੀ ਸੇਵਾ ਦਾ।
ਮਿਲੀ ਨਹੀਂ ਲੈ। ਅਸੀਂ ਤਾਂ ਦੂ ਮੈਂ ਤਾਂ ਮੈਂ ਕਿਹਾ ਦੂਜੀ
ਹਲੇ।
ਤੇ
ਨੇ ਸੁੱਚੀ ਆ ਵੀ।
ਇਹ ਸਾਰਿਆਂ ਨੂੰ ਦੋ ਦੋ ਲੈਣੀਆਂ ਸੀ, ਹੋਰ ਲੈ ਆਓ।
ਨਾ ਲਓ, ਚਟਣੀ ਨਾਲ ਰੋਟੀ ਮਿਲ ਗਈ ਹੈ।
ਅੰਕਲ ਵੀ ਲਾਈਨ 'ਚ ਲੱਗਾ ਜਾ ਕੇ।
ਚਲੋ ਆਪਾਂ ਵੀ ਦੇਖਦੇ ਹਾਂ। ਚਲੋ ਚਲੋ।
ਇਕੱਠਿਆਂ ਵਾਲੀ ਆ।
ਤੁਰੇ ਆਓ, ਤੁਰੇ ਆਓ ਵਾਹਿਗੁਰੂ ਜੀ। ਸਾਨੂੰ ਵੀਰ ਵੀ ਤੁਹਾਡੇ ਨੇ ਪਿੱਛੇ ਲੱਗੇ ਲੈਣਾ।
ਆ ਗਿਆ ਹੁਣ, ਨਵੇਂ ਲੱਗ ਗਿਆ ਕੰਮ। ਆ ਗਿਆ ਦੋ ਮਿੰਟ।
ਭਾਜੀ ਰੱਖੋ ਰੱਖੋ ਬਕੇਰੀ।
ਵਾਹਿਗੁਰੂ ਜੀ ਲਾਈਨ ਚ, ਵਾਹਿਗੁਰੂ ਜੀ ਲਾਈਨ ਚ ਆਓ ਜੀ। ਸਾਰੇ ਭੈਣ ਭਰਾ ਤੁਹਾਡੇ ਨੇ ਵੀਰ ਜੀ। ਤੁਰੇ ਚੱਲੋ, ਤੁਰੇ ਚੱਲੋ ਵਾਹਿਗੁਰੂ ਜੀ। ਜਿਵੇਂ ਪੇਪਰ ਦੇ ਬੇਟੇ ਇੱਧਰ।
ਪਰਾਂ ਯਾਰ ਕੀ
ਵਾਹਿਗੁਰੂ ਜੀ ਇੱਕ ਲਾਈਨ ਚ ਆਇਓ, ਬੇਨਤੀ ਹੈ ਜੀ। ਸਾਰੇ ਵੀਰ ਭੈਣ ਤੁਹਾਡੇ ਤੁਹਾਡੇ ਵਰਗੇ ਹੀ ਨੇ ਜੀ। ਪਾਣੀ ਕੋਣ ਲੈ ਗਿਆ? ਨਹੀਂ, ਉਹਨਾਂ ਨੂੰ ਕਹਿਣਾ।
ਕਿਸੇ ਨੇ ਖੱਜਲ ਕੀਤਾ ਹੀ ਕਹਿੰਦਾ ਮੈਂ ਪੀਣੀ ਹੀ ਪੀਣੀ। ਕਿਸੇ ਨੇ ਮਰਾਇਆ ਤਾਂ ਇਹਦੇ ਨਹੀਂ।
ਮੇਰੇ ਮੀਤਾ ਮੈਂ ਸਾਧੂਆਂ ਦੇ ਸੰਗ, ਮੇਰੇ ਮੀਤਾ ਮੈਂ ਸਾਧੂਆਂ ਦੇ ਸੰਗ, ਮੇਰੇ ਮੀਤਾ ਮੈਂ ਸਾਧੂਆਂ ਦੇ ਸੰਗ ਦੀ, ਮੇਰੇ ਮੀਤਾ ਮੈਂ ਸਾਧੂਆਂ ਦੇ ਸੰਗ ਦੀ। ਗੱਜ ਕੇ ਭੈਣ।
ਮੇਰੇ ਮੀਤਾ ਮੈਂ ਸਾਧੂਆਂ ਦੇ ਸੰਗ ਦੀ, ਮੇਰੇ ਮੀਤਾ ਮੈਂ ਸਾਧੂਆਂ ਦੇ ਸੰਗ ਦੀ, ਮੇਰੇ ਮੀਤਾ ਮੈਂ ਸਾਧੂਆਂ ਦੇ ਸੰਗ ਦੀ, ਮੇਰੇ ਮੀਤਾ ਮੈਂ ਸਾਧੂਆਂ ਦੇ ਸੰਗ ਦੀ।
ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ। ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ ਨੀ ਨਾਮ ਨਾਲੇ ਰੰਗ ਦੀ, ਸਾਧੂਆਂ ਦੇ ਸੰਗ ਦੀ, ਸਾਧੂਆਂ ਦੇ ਸੰਗ ਦੀ।
ਮੈਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਬੈਠ ਕੇ ਬਾਣੀ ਪੜ੍ਹਨੀ ਹੈ। ਦਾਤਾ ਜੀ ਨੇ ਕਿਹਾ, ਪੁੱਤਰ, ਤੇਰੀ ਉਮਰ ਕਿੰਨੀ ਛੋਟੀ ਹੈ। ਕਿੰਨਾ ਪਿਆਰ ਸੀ ਬਾਬਾ ਪ੍ਰੇਮ ਸਿੰਘ ਦਾ ਬਾਣੀ ਦੇ ਨਾਲ। ਸਾਧ ਸੰਗਤ, ਇੱਕ ਦਿਨ ਬਾਬਾ ਪ੍ਰੇਮ ਸਿੰਘ ਮਰਾਲੇ ਵਾਲੇ ਬਾਂਹਪੁਰ ਕਹਿਣ ਲੱਗੇ, ਕਹਿੰਦੇ, ਦਾਦਾ ਜੀ, ਮੈਂ ਵੀ ਬਾਣੀ ਪੜ੍ਹਨੀ ਹੈ। ਤੇ ਦਾਦੇ ਬਸਾਵਾ ਸਿੰਘ ਨੇ ਆਖਿਆ, ਪੁੱਤਰਾ, ਤੇਰੀ ਉਮਰ ਬੜੀ ਛੋਟੀ ਹੈ, ਚਾਰ ਸਾਲ ਦੀ ਉਮਰ ਹੈ, ਪੀੜ੍ਹਾ ਉੱਚਾ ਹੈ, ਤੇਰਾ ਕੱਦ ਛੋਟਾ ਹੈ, ਅਜੇ ਤੇਰਾ ਕੱਦ ਛੋਟਾ ਹੈ, ਤੂੰ ਬਾਣੀ ਨਹੀਂ ਪੜ੍ਹ ਸਕਦਾ। ਅੰਦਰ ਕਿੰਨਾ ਪਿਆਰ ਸੀ ਬਾਬਾ ਪ੍ਰੇਮ ਸਿੰਘ ਦੇ ਬਾਣੀ ਦੇ ਪ੍ਰਤੀ। ਕਹਿਣ ਲੱਗੇ, ਦਾਦਾ ਜੀ, ਜੇ ਮੇਰੇ ਕੋਲ ਬੈਠ ਕੇ ਨਹੀਂ ਨਾ, ਤੇ ਮੈਂ ਖਲੋ ਕੇ ਬਾਣੀ ਪੜ੍ਹ ਲਵਾਂਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਪ੍ਰੇਮ ਸਿੰਘ ਜੀ, ਅਕਸਰ ਪਹਿਲਾਂ ਸਮਿਆਂ ਦੇ ਅੰਦਰ ਸਾਧ ਸੰਗਤ, ਦਾਦੇ ਦਾਦੀ ਦੇ ਕੋਲੋਂ ਬੱਚਿਆਂ ਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਸੀ। ਅੱਜ ਕੱਲ੍ਹ ਸਮਾਂ ਬਦਲ ਗਿਆ ਨਾ। ਪਹਿਲੇ ਸਮਿਆਂ ਦੇ ਅੰਦਰ ਸਾਧ ਸੰਗਤ, ਸਾਡੇ ਬਜ਼ੁਰਗ ਜਿਹੜੇ ਆ ਬੈਠੇ ਆ, ਇਹਨਾਂ ਨੂੰ ਪਤਾ ਹੈ ਕਿ ਪਹਿਲੇ ਸਮਿਆਂ ਦੇ ਅੰਦਰ ਘਰ ਦੇ ਵਿੱਚ ਇੱਕ ਸਾਡਾ ਬਜ਼ੁਰਗ, ਉਹਨੇ ਸਾਖੀਆਂ ਦੀ ਕਿਤਾਬ ਖੋਲ੍ਹ ਲੈਣੀ ਤੇ ਬੜੇ ਪਿਆਰ ਨਾਲ ਸਾਰੇ ਬੱਚਿਆਂ ਨੂੰ ਇਕੱਠਿਆਂ ਕਰ ਲੈਣਾ ਤੇ ਗੁਰੂ ਦੀਆਂ ਸਾਖੀਆਂ ਸੁਣਾਉਣੀਆਂ। ਅੱਜ ਦੁੱਖ ਦੀ ਗੱਲ ਹੈ ਗੁਰਮੁਖੋ, ਸੱਚਾਈ ਹੈ ਅੱਜ।
ਕਹਿਣ ਲੱਗੇ ਵੀ ਤੁ- ਤੁਸੀਂ ਦੱਸੋ ਤੁਹਾਡੇ ਨੇੜੇ ਕਿੰਨਾ ਕੁ ਪਰਮਾਤਮਾ ਹੈ? ਤੇ ਬਾਬਾ ਭਾਗ ਸਿੰਘ ਜੀ ਕਹਿਣ ਲੱਗੇ, ਕਹਿੰਦੇ ਮੇਰੇ ਰੱਬ ਇੰਨਾ ਕੁ ਨੇੜੇ ਹੈ ਕਿ ਜੇ ਮੇਰੇ ਮਨ 'ਚ ਕੋਈ ਫੁਰਨਾ ਆ ਜਾਵੇ ਨਾ, ਕੋਈ ਖਿਆਲ ਆ ਜਾਵੇ, ਤੇ ਪੰਜਾਂ ਸੱਤਾਂ ਦਿਨਾਂ 'ਚ ਉਹ ਫੁਰਨਾ ਪੂਰਾ ਹੋ ਜਾਂਦਾ ਹੈ, ਉਹ ਫੁਰਨਾ ਪੂਰਾ ਹੋ ਜਾਂਦਾ ਹੈ। ਤੇ ਬਾਬਾ ਸੁੰਦਰ ਸਿੰਘ ਨੂੰ ਪੁੱਛਿਆ ਵੀ ਤੁਹਾਡੇ ਰੱਬ ਕਿੰਨਾ ਕੁ ਨੇੜੇ ਹੈ? ਤੇ ਬਾਬਾ ਸੁੰਦਰ ਸਿੰਘ ਜੀ ਕਹਿਣ ਲੱਗੇ, ਜੇ ਮੇਰੇ ਮਨ 'ਚ ਕੋਈ ਫੁਰਨਾ ਆ ਜਾਵੇ ਨਾ, ਰੱਬ ਇੰਨਾ ਕੁ ਨੇੜੇ, ਜੇ ਮੈਂ ਅੱਜ ਫੁਰਨਾ ਮਨ 'ਚ ਲੈ ਆਵਾਂ ਤੇ ਸਵੇਰੇ ਮੇਰਾ ਫੁਰਨਾ ਪੂਰਾ ਹੋ ਜਾਂਦਾ ਹੈ। ਤੇ ਸਾਧ ਸੰਗਤ, ਬਾਬਾ ਪ੍ਰੇਮ ਸਿੰਘ ਨੂੰ ਪੁੱਛਿਆ ਵੀ ਤੁਸੀਂ ਦੱਸੋ ਵੀ ਤੁਹਾਡੇ ਰੱਬ ਕਿੰਨਾ ਕੁ ਨੇੜੇ ਹੈ? ਤੇ ਬਾਬਾ ਪ੍ਰੇਮ ਸਿੰਘ ਜੀ ਕਹਿਣ ਲੱਗੇ, ਮੇਰੇ ਰੱਬ ਇੰਨਾ ਕੁ ਨੇੜੇ ਹੈ ਕਿ ਮੇਰੇ ਮਨ 'ਚ ਕਦੀ ਫੁਰਨਾ ਹੀ ਨਹੀਂ ਕੋਈ ਆਉਣ ਦਿੱਤਾ। ਆਖੋ ਸਤਨਾਮ। ਕਦੇ ਮੇਰੇ ਮਨ 'ਚ ਕੋਈ ਫੁਰਨਾ ਹੀ ਨਹੀਂ ਆਉਣ ਦਿੱਤਾ। ਇਹਨੂੰ ਕਹਿੰਦੇ ਸੇਵਾ ਪਾ ਦਿੱਤੀ। ਤੇ ਬਾਬਾ ਪ੍ਰੇਮ ਸਿੰਘ ਜੀ ਉਸ ਦਿਨ ਤੋਂ ਕਹਿਣ ਲੱਗੇ, ਪ੍ਰੇਮ ਸਿਆਂ, ਅੱਜ ਤੋਂ ਬਾਅਦ ਸਾਰੀ ਤੇਰੀ ਜ਼ਿੰਮੇਵਾਰੀ ਹੈ। ਸੰਗਤਾਂ ਆਉਂਦੀਆਂ ਨੇ, ਇਹਨਾਂ ਸੰਗਤਾਂ ਨੂੰ ਸਾਂਭਣਾ, ਗੁਰਮਤਿ ਦਾ ਪ੍ਰਚਾਰ ਕਰਨਾ, ਇਹ ਸਾਰੀ ਤੇਰੀ ਸੇਵਾ ਹੈ। ਬਸ ਬਾਬਾ ਪ੍ਰੇਮ ਸਿੰਘ ਦੇ ਹਿੱਸੇ ਵਿੱਚ ਸਾਧ ਸੰਗਤ ਇਹ ਸੇਵਾ ਪੈ ਗਈ। ਫਿਰ ਬਾਬਾ ਪ੍ਰੇਮ ਸਿੰਘ ਜੀ ਨੇ ਕਿਵੇਂ ਸਿੱਖੀ ਦਾ ਪ੍ਰਚਾਰ ਆਰੰਭ ਕੀਤਾ, ਪਿੰਡਾਂ ਪਿੰਡਾਂ 'ਚ ਜਾ ਕੇ ਸਾਧ ਸੰਗਤ ਫਿਰ ਦੀਵਾਨ ਸਜਾਉਣੇ ਸ਼ੁਰੂ ਕਰ ਦਿੱਤੇ, ਲੋਕਾਂ ਨੂੰ ਸੁਚੇਤ ਕਰਨਾ ਸ਼ੁਰੂ ਕਰ ਦਿੱਤਾ। ਗੁਰਮੁਖੋ, ਬਾਬਾ ਜੀ ਨੇ ਨਸ਼ਿਆਂ ਚੋਂ ਬਾਹਰ ਕੱਢਿਆ। ਜਿਹੜੇ ਪਿੰਡ 'ਚ ਜਾਂਦੇ ਸਨ ਨਾ, ਇੱਕ ਪਿੰਡ 'ਚ ਸੌ ਸੌ ਹੁੱਕਾ ਲੋਕੀ ਟੋਇਆ ਪੁੱਟ ਕੇ ਨੱਪ ਦਿੰਦੇ ਸਨ। ਬਾਬਾ ਜੀ ਨੇ ਫਿਰ ਸਾਧ ਸੰਗਤ ਪਿੰਡ ਪਿੰਡ।
ਨੂੰ ਵੀ ਸਮਝਦਾ।
ਬਾਬਾ ਜੀ, ਅੱਗੇ ਆ ਜਾਓ।
ਉਹ ਦੋ ਵਾਰ ਬਤੌਰ ਐਮਐਲਏ ਬਣੇ।
ਬਾਬਾ ਜੀ।
ਕਿਉਂ? ਕਿਉਂਕਿ ਉਹ ਸਮਝਦੇ ਸਨ ਇਹ ਰਾਜਨੀਤਿਕ ਬੰਦੇ ਜਿਹੜੇ ਨੇ ਸਾਡੀਆਂ ਹੀ ਵੋਟਾਂ ਨਾਲ ਚੁਣੇ ਜਾਂਦੇ ਨੇ, ਪਰ ਵਜ਼ੀਰੀਆਂ ਮਿਲਣ ਤੋਂ ਬਾਅਦ ਇਹ ਲੋਕਾਂ ਦੀ ਗੱਲ ਸੁਣਨ ਵਾਸਤੇ ਵੀ ਤਿਆਰ ਨਹੀਂ।
ਵਾਸਤੇ ਦਾ ਲੰਗਰ ਛਕ ਕੇ ਵਾਹਿਗੁਰੂ ਜੀ।
ਲੀਡਰ ਦੀ ਅਸਲੀਅਤ ਵੇਖਣੀ ਤੇ ਉਹਨਾਂ ਦੇ ਬਹੁਤ ਹੀ ਪਰਉਪਕਾਰ ਨੇ। ਲਬਾਣਾ ਬਰਾਦਰੀ ਦੀ ਸਫਲਤਾ ਦਾ ਰਾਜ ਬਾਬਾ ਪ੍ਰੇਮ ਸਿੰਘ ਜੀ ਦੀ ਪ੍ਰੇਰਣਾ, ਉਦਮ ਤੇ ਸੋਚ ਦਾ ਸਦਕਾ ਹੀ ਹੈ।
ਗੋਲ ਗੱਪੇ ਵਾਲਾ ਪਾਣੀ ਵੀ।
ਸਾਧੂ ਮਹਾਨ ਜਗ ਤੇ ਆਪ ਜਪਦੇ ਤੇ ਹੋਰਾਂ ਨੂੰ ਜਪਾਉਂਦੇ, ਸਾਧੂ ਮਹਾਨ ਜਗ ਤੇ।
ਖਾਣੀ ਤੇ ਕਰ ਬਾਹਰੋਂ ਇਹ ਜੀਤੀ ਨੇ ਆ ਲੈ ਲਾ।